ਮੰਮੀ ਪਾਪਾ ਨੇ ਸ਼ੁਰੂ ਤੋਂ ਸਟਰਗਲ ਕੀਤਾ ਅਤੇ ਅਸੀਂ ਦੋਨਾਂ ਭੈਣਾਂ ਨੇ ਵੀ ਬਹੁਤ ਸਟਰਗਲ ਕੀਤਾ, ਜੋਬ ਕੀਤੀ ਹੈ ਨਾ। ਅਤੇ ਸਾਨੂੰ ਇਹ ਪਤਾ ਹੁੰਦਾ ਕਿ ਅਸੀਂ ਕਿਸੇ ਦੇ ਥੱਲੇ ਰਹਿ ਕੇ ਕਾਮਯਾਬ ਨਹੀਂ ਹੋ ਸਕਦੇ, ਸਿਰਫ ਸਾਡੇ ਜੋ ਖਰਚੇ ਨੇ ਉਹੀ ਚੱਲ ਸਕਦੇ ਆ। ਬਟ ਜੇ ਅਸੀਂ ਕੁਛ ਆਪਣਾ ਕਰਨਾ, ਆਪਣਾ ਬਣਾਉਣਾ, ਤਾਂ ਉਹਦੇ ਲਈ ਸਾਨੂੰ ਆਪਣਾ ਕੰਮ ਹੀ ਤੋਰਨਾ ਪਊਗਾ ਜੀ। ਬਹੁਤ ਟਾਈਮ ਹੋ ਗਿਆ ਸੀਗਾ ਜੋਬ ਕਰਦੇ ਨੂੰ ਅਤੇ ਜੋਬ ਕਰਦੇ ਕਰਦੇ ਨਹੀਂ ਸੀ ਪਤਾ ਲੱਗਦਾ ਵੀ ਕੀ ਕਰੀਏ, ਕੀ ਨਾ ਕਰੀਏ, ਕਿਉਂਕਿ ਸੁਪਨੇ ਬਹੁਤ ਵੱਡੇ ਆ ਦੋਵਾਂ ਦੇ। ਫਿਰ ਅਸੀਂ ਸੋਚਿਆ ਕਿਉਂ ਨਾ ਆਪਣਾ ਕੰਮ ਸਟਾਰਟ ਕਰੀਏ ਕਿ ਹੌਲੀ ਹੌਲੀ ਪੌੜੀ ਪੌੜੀ ਚੜ੍ਹ ਕੇ ਵੀ ਕਿਤੇ ਨਾ ਕਿਤੇ ਤਾਂ ਪਹੁੰਚ ਹੀ ਜਾਵਾਂਗੇ।
ਅਸੀਂ ਜਿਵੇਂ ਮੈਕਡੋਨਲਡ ਜੋਬ ਕਰੀ ਨਾ, 3.5 ਸਾਲ ਲਗਾਈ ਸੀ ਮੈਕਡੋਨਲਡ। ਉੱਥੋਂ ਲੈ ਕੇ ਬਸ ਥੋੜ੍ਹਾ ਜਿਹਾ ਜਿਵੇਂ ਕਿ ਸ਼ੌਂਕ ਜਿਹਾ ਹੋ ਗਿਆ ਇਹਦਾ ਵੀ ਨਾ, ਵੀ ਜਿਵੇਂ ਜੋਬ ਵਗੈਰਾ ਕਰਦੇ ਕਰਦੇ ਵੀ ਐਵੇਂ ਇੱਕ ਸ਼ੌਂਕ ਜਿਹਾ ਜਾਗ ਗਿਆ ਵੀ ਚੱਲ ਇਹ ਵੀ ਕੰਮ ਕਰਦੇ ਆ।
ਸਰ, ਬਹੁਤ ਕੁਛ, ਮਤਲਬ ਕਿ ਇੱਕ ਹੁੰਦਾ ਸਟਰਗਲ, ਸਟਰਗਲ ਤੋਂ ਵੀ ਜ਼ਿਆਦਾ ਸਟਰਗਲ ਅਸੀਂ ਦੇਖਿਆ। ਪਹਿਲਾਂ ਅਸੀਂ ਸਟੋਲ ਲਾਉਣ ਬਾਰੇ ਸੋਚੀ ਸੀ ਕਿ ਨੋਰਮਲ ਕੰਮ ਸਟਾਰਟ ਕਰਦੇ ਹਾਂ।
ਅੱਛਾ, ਨਾਮ ਦੀ ਮੈਂ ਗੱਲ ਕਰਾਂ, MJ ਨਾਮ ਰੱਖਿਆ ਹੋਇਆ, MJ Queen.
MJ mummy papa ਦਾ ਨਾਮ ਜੋੜ ਕੇ ਬਣਾਇਆ, ਜਿਵੇਂ ਮਲੂਕ ਸਿੰਘ ਅਤੇ ਜਸਪਾਲ ਕੌਰ। ਫਿਰ ਫਰੈਂਡਸ ਨੇ ਸੁਜੈਸ਼ਨ ਦਿੱਤੀ ਕਿ MJ ਜੱਚਦਾ ਨਹੀਂ, ਜਾਂ ਤਾਂ ਇਹਦੇ ਨਾਲ ਕੁਛ ਜੋੜ ਦਿਓ ਜਾਂ ਚੇਂਜ ਕਰ ਦਿਓ। ਮੈਂ ਕਿਹਾ ਚੇਂਜ ਨਹੀਂ ਕਰਨਾ, ਬਟ MJ Queen's ਕਰ ਦਿੰਦੇ ਹਾਂ।
ਮੰਮੀ ਪਾਪਾ ਦਾ ਨਾਮ।
ਹਾਂਜੀ, ਕਿ ਉਹਨਾਂ ਦੀਆਂ ਕੁੜੀਆਂ ਦਾ ਵੀ ਨਾਲ ਨਾਮ ਹੋਵੇ।
ਕੁੜੀਓ, ਤੁਹਾਡਾ ਤਾਂ ਅਸੀਂ ਵਿਆਹ ਕਰ ਦੇਣਾ, ਤੁਸੀਂ ਕਿਹੜਾ ਇੱਥੇ ਬੈਠੇ ਰਹਿਣਾ ਸਾਰੀ ਉਮਰ, ਤੁਸੀਂ ਤਾਂ ਆਪਣੇ ਘਰ ਚਲੇ ਜਾਣਾ। ਅਸਲ ਦੇ ਵਿੱਚ ਧੀਆਂ ਕਨਫਿਊਜ਼ ਹੁੰਦੀਆਂ ਵੀ ਸਾਡਾ ਅਸਲੀ ਘਰ ਹੈ ਕਿਹੜਾ।
ਇਹ ਵੀ ਗੱਲ ਸੱਚ ਆ, ਕੁੜੀ ਦਾ ਕੋਈ ਘਰ ਨਹੀਂ ਹੁੰਦਾ, ਬਟ ਸਾਡਾ ਇਹ ਡ੍ਰੀਮ ਆ ਸਾਡਾ ਆਪਣਾ ਇੱਕ ਘਰ ਹੋਵੇ ਵੀ ਜਿੱਥੇ ਸਾਨੂੰ ਇਹ ਨਾ ਸੁਣਨ ਨੂੰ ਮਿਲੇ ਕਿ ਤੂੰ ਆਪਣੇ ਘਰ ਜਾ। ਉੱਥੇ ਅਸੀਂ ਕਹਿ ਸਕਦੇ ਮੇਰਾ ਆਪਣਾ ਘਰ ਆ, ਮੈਂ ਆਪਣੇ ਘਰ 'ਚ ਬੈਠੀ ਹਾਂ।
ਜਿਵੇਂ ਮੈਕਡੋਨਲਡ ਤੋਂ ਜੋਬ ਕਰੀ ਸੀ, ਨਾਲ ਦੀ ਨਾਲ ਫਿਰ ਮੈਂ ਨਾ ਮੇਰੇ ਫਰੈਂਡ ਦਾ ਰੈਸਟੋਰੈਂਟ ਆ, ਉੱਥੇ ਮਤਲਬ ਨਾਲ ਜੋਬ ਕਰਨ ਲੱਗ ਗਈ। ਤਾਂ ਫਿਰ ਇੱਕ ਤਰ੍ਹਾਂ ਦੇ ਜੁੜੇ ਹੋਏ ਸੀ ਨਾ ਇਸ ਕੰਮ ਨਾਲ, ਕਿਉਂਕਿ ਬਣਾ ਕੇ ਖੁਸ਼ੀ ਮਿਲਦੀ ਆ ਕਸਟਮਰ ਨੂੰ ਖਿਲਾ ਕੇ ਨਾ ਆਪਣੇ ਹੱਥਾਂ ਨਾਲ ਖੁਸ਼ੀ ਮਿਲਦੀ ਸੀ, ਤਾਂ ਮੈਂ ਜ਼ਿਆਦਾ ਉਹ ਕਰਦੀ ਹਾਂ।
ਜਦੋਂ ਇੱਕ ਮੁੰਡਾ ਆਪਣੇ ਪੈਰਾਂ 'ਤੇ ਉੱਠ ਸਕਦਾ, ਕੁੜੀ ਵੀ ਉੱਠ ਸਕਦੀ, ਕਿਉਂਕਿ ਅੱਜ ਕੱਲ੍ਹ ਕਹਿੰਦੇ ਮੁੰਡੇ ਕੁੜੀਆਂ ਬਰਾਬਰ ਹੈ। ਫਿਰ ਰਾਤ ਕੀ ਅਤੇ ਦਿਨ ਕੀ, ਹੈ ਨਾ? ਜਦੋਂ ਅਸੀਂ ਸਹੀ ਹਾਂ, ਸਾਡੀ ਨੀਤ ਸਹੀ ਹੈ ਨਾ, ਕੁਛ ਵੀ ਸਾਡੇ ਨਾਲ ਮਾੜਾ ਨਹੀਂ ਹੋ ਸਕਦਾ। ਬਟ ਮੈਂ ਇਹੀ ਕਹੂੰਗੀ ਕਿ ਕਦੇ ਵੀ ਕਿਸੇ 'ਤੇ ਡਿਪੈਂਡ ਹੋ ਕੇ ਨਾ ਰਹੋ, ਆਪਣਾ ਆਪ ਕਰੋ ਅਤੇ ਮੇਰੇ ਹਿਸਾਬ ਨਾਲ ਸਕਸੈਸ ਹੋਣ ਤੋਂ ਬਾਅਦ ਹੀ ਵਿਆਹ ਕਰਵਾਉਣਾ ਚਾਹੀਦਾ।
ਸਤਿ ਸ਼੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਦ। ਤੁਸੀਂ ਉਹ ਕਹਾਵਤ ਤਾਂ ਸੁਣੀ ਹੋਊਗੀ ਕਿ ਪੁੱਤ ਵਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਇਸ ਉਮਰ ਦੇ ਵਿੱਚ ਮਾਪਿਆਂ ਦਾ ਸਹਾਰਾ ਬਣੀਆਂ ਦੋ ਸਕੀਆਂ ਭੈਣਾਂ, ਅੱਜ ਤੁਹਾਨੂੰ ਉਹਨਾਂ ਦੀ ਕਹਾਣੀ ਦੱਸਾਂਗੇ। ਅੱਜ ਬੇਸ਼ੱਕ ਪੀਜ਼ਾ ਹੱਟ ਖੋਲ੍ਹਿਆ, ਪਰ ਕਦੇ ਸ਼ੁਰੂਆਤ ਹੋਈ ਸੀ ਇੱਕ ਰੇਹੜੀ ਤੋਂ। ਸ਼ਹਿਰ ਖੰਨਾ ਦੇ ਵਿੱਚ ਖੜ੍ਹੇ ਆ, ਅਮਲੋਹ ਦੇ ਵਿੱਚ ਅਸੀਂ ਮੌਜੂਦ ਆ, ਜਿੱਥੋਂ ਦੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਦੋ ਸਕੀਆਂ ਭੈਣਾਂ ਨੇ ਜਿਨ੍ਹਾਂ ਨੇ ਕਦੇ ਰੇਹੜੀ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਫੂਡ ਦਾ ਜਿਹੜਾ ਵੱਡਾ ਇੱਕ ਬਿਜ਼ਨਸ ਖੜ੍ਹਾ ਕਰ ਲਿਆ। ਇਹੀ ਉਹ ਅਸਲ ਕਹਾਣੀ ਹੈ। ਆਮ ਤੌਰ ਤੇ ਜ਼ਮੀਨਾਂ ਵੰਡਾਉਂਦੇ ਪੁੱਤ ਜ਼ਰੂਰ ਦੇਖਿਆ, ਪਰ ਧੀਆਂ ਹਮੇਸ਼ਾ ਮਾਪਿਆਂ ਦਾ ਸਤਿਕਾਰ ਕਰਦੀਆਂ, ਮਾਪਿਆਂ ਦੇ ਨੂੰ ਪਿਆਰ ਕਰਦੀਆਂ ਤੇ ਹਮੇਸ਼ਾ ਮਾਪਿਆਂ ਦਾ ਸਹਾਰਾ ਬਣਦੀਆਂ, ਤੇ ਅੱਜ ਇਹ ਧੀਆਂ ਵੀ ਮਾਪਿਆਂ ਦਾ ਸਹਾਰਾ ਬਣੀਆਂ। ਆਓ ਅੰਦਰ ਲੈ ਕੇ ਚੱਲਦੇ ਹਾਂ, ਉਹ ਧੀਆਂ ਦੇ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਕਿ ਕਿੰਨੀਆਂ ਕੁ ਮੁਸ਼ਕਲਾਂ ਵੀ ਆਈਆਂ ਹੋਣਗੀਆਂ, ਤੇ ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ। ਲਓ ਜੀ, ਅਸੀਂ ਉਹ ਧੀਆਂ ਦੇ ਕੋਲ ਪਹੁੰਚ ਚੁੱਕੇ ਹਾਂ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੋਂ ਸ਼ੁਰੂਆਤ ਕਰ ਦਿਓ, ਨਾਮ ਕੀ ਹੈ
ਸਰ, ਮੇਰਾ ਨਾਮ ਸਹਿਜ ਹੈ।
ਤੁਹਾਡਾ? ਨਾਮ?
ਸਰ, ਗੁਰਜੀਤ ਕੌਰ।
ਅੱਛਾ, ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹੀ ਆ ਵੀ ਖਿਆਲ ਕਿਵੇਂ ਆਇਆ ਸੀ ਮਨ ਦੇ ਵਿੱਚ ਵੀ ਅਸੀਂ ਇਹ ਕੰਮ ਸ਼ੁਰੂ ਕਰਨਾ? ਕਿਉਂਕਿ ਬਹੁਤ ਘੱਟ ਪੀਜ਼ਾ ਹੱਟ ਅਸੀਂ ਵੇਖੇ ਆ, ਬਹੁਤ ਘੱਟ ਕੁੜੀਆਂ ਜਿਹੜਾ ਇਹ ਕੰਮ ਨੂੰ ਕਰਦੀਆਂ ਨੇ। ਕਿਵੇਂ ਖਿਆਲ ਆ ਗਿਆ ਵੀ ਇਹ ਵੀ ਕੰਮ ਕੀਤਾ ਜਾ ਸਕਦਾ?
ਸਰ, ਜਿਵੇਂ ਮੰਮੀ ਪਾਪਾ ਨੇ ਸ਼ੁਰੂ ਤੋਂ ਸਟਰਗਲ ਕੀਤਾ ਅਤੇ ਅਸੀਂ ਦੋਨਾਂ ਭੈਣਾਂ ਨੇ ਵੀ ਬਹੁਤ ਸਟਰਗਲ ਕੀਤਾ, ਜੋਬ ਕੀਤੀ ਹੈ ਨਾ, ਅਤੇ ਸਾਨੂੰ ਇਹ ਪਤਾ ਹੁੰਦਾ ਕਿ ਅਸੀਂ ਕਿਸੇ ਦੇ ਥੱਲੇ ਰਹਿ ਕੇ ਕਾਮਯਾਬ ਨਹੀਂ ਹੋ ਸਕਦੇ, ਸਿਰਫ ਸਾਡੇ ਜੋ ਖਰਚੇ ਨੇ ਉਹੀ ਚੱਲ ਸਕਦੇ ਆ। ਬਟ ਜੇ ਅਸੀਂ ਕੁਛ ਆਪਣਾ ਕਰਨਾ, ਆਪਣਾ ਬਣਾਉਣਾ, ਤਾਂ ਉਹਦੇ ਲਈ ਸਾਨੂੰ ਆਪਣਾ ਕੰਮ ਹੀ ਤੋਰਨਾ ਪਊਗਾ ਜੀ, ਜਿਹਦੇ ਕਰਕੇ ਅਸੀਂ ਜਲਦੀ ਤੋਂ ਜਲਦੀ ਸਕਸੈਸ ਹੋ ਸਕਦੇ। ਬੇਸ਼ੱਕ ਟਾਈਮ ਲੱਗਦਾ ਆ, ਪਰ ਕੋਈ ਨਾ ਕੋਈ ਚੀਜ਼ ਆਪਣੀ ਹੁੰਦੀ ਆ। ਅਸੀਂ ਆਪਣੇ ਹੈ ਨਾ ਮਤਲਬ ਕਿ ਸੁਪਨਿਆਂ ਨੂੰ ਪੂਰੇ ਕਰਨ ਲਈ ਅਸੀਂ ਰੈਸਟੋਰੈਂਟ ਸਟਾਰਟ ਕੀਤਾ, ਕਿਉਂਕਿ ਅਸੀਂ ਬਹੁਤ ਟਾਈਮ ਹੋ ਗਿਆ ਸੀਗਾ ਜੋਬ ਕਰਦੇ ਨੂੰ, ਅਤੇ ਜੋਬ ਕਰਦੇ ਕਰਦੇ ਨਹੀਂ ਸੀ ਪਤਾ ਲੱਗਦਾ ਵੀ ਕੀ ਕਰੀਏ ਕੀ ਨਾ ਕਰੀਏ, ਕਿਉਂਕਿ ਸੁਪਨੇ ਬਹੁਤ ਵੱਡੇ ਆ ਦੋਵਾਂ ਦੇ। ਫਿਰ ਅਸੀਂ ਸੋਚਿਆ ਕਿਉਂ ਨਾ ਆਪਣਾ ਕੰਮ ਸਟਾਰਟ ਕਰੀਏ ਕਿ ਹੌਲੀ ਹੌਲੀ ਪੌੜੀ ਪੌੜੀ ਚੜ੍ਹ ਕੇ ਵੀ ਕਿਤੇ ਨਾ ਕਿਤੇ ਤਾਂ ਪਹੁੰਚ ਹੀ ਜਾਵਾਂਗੇ। ਹਾਂਜੀ।
ਅੱਛਾ, ਮੈਂ ਤੁਹਾਡੇ ਬਾਰੇ ਥੋੜ੍ਹੇ ਜਿਹੇ ਜਾਣਨਾ ਚਾਹੂੰਗਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਸਰ, ਅਸੀਂ ਦੋਨੋਂ ਸਿਸਟਰ, ਦੋ ਬ੍ਰਦਰ ਹੈ ਛੋਟੇ, ਮੰਮੀ ਪਾਪਾ। ਹਾਂਜੀ।
ਤੇ ਜੇ ਮੈਂ ਸਟੱਡੀ ਦੀ ਗੱਲ ਕਰਾਂ ਤਾਂ ਕਿੰਨੀ ਸਟੱਡੀ ਕੀਤੀ ਹੋਈ ਹੈ?
ਸਰ, ਮੈਂ ਆਫਟਰ ਡਿਪਲੋਮਾ ਡਿਗਰੀ 'ਚ ਐਡਮਿਸ਼ਨ ਲਈ ਸੀ। ਲਾਸਟ ਈਅਰ ਜਾ ਕੇ ਮੇਰੇ ਤੋਂ ਫੀਸ ਨਹੀਂ ਸੀ ਐਫਰਡ ਕਰ ਪਾਈ ਅਤੇ ਉਸ ਦੇ ਕਰਕੇ ਮੇਰੀ ਜੋ ਡਿਗਰੀ ਰਹਿ ਗਈ ਸੀਗੀ।
ਤੁਹਾਡੀ ਕੀ ਕੁਆਲੀਫਿਕੇਸ਼ਨ?
ਸਰ, ਪਲੱਸ 2 ਕਰੀ ਹੈ, ਨਾਲ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਸੀਗਾ ਅਤੇ ਨਾਲ ਬਸ ਜੋਬ ਕਰੀ ਸੀ ਮੈਕਡੋਨਲਡ।
ਅੱਛਾ, ਫੈਸ਼ਨ ਡਿਜ਼ਾਇਨਿੰਗ ਤੋਂ ਤੁਸੀਂ ਫੂਡ ਵਾਲੇ ਲਾਈਨ 'ਚ ਕਿੱਦਾਂ, ਕਿ ਸਿਸਟਰ ਨੇ ਕਿਹਾ ਵੀ ਆਪਾਂ ਇਹ ਸ਼ੁਰੂ ਕਰਨਾ ਹੈ?
ਨਹੀਂ, ਐਕਚੁਅਲੀ ਜਿਵੇਂ ਕਿ ਫੈਸ਼ਨ ਡਿਜ਼ਾਇਨਿੰਗ ਐਵੇਂ ਮੇਰਾ ਸ਼ੌਂਕ ਸੀਗਾ ਅਤੇ fast food ਦਾ ਤਾਂ ਸੀ, ਜਿਵੇਂ ਮੈਕਡੋਨਲਡ ਜੋਬ ਕਰੀ ਨਾ, 3.5 ਸਾਲ ਲਗਾਈ ਸੀ ਮੈਕਡੋਨਲਡ, ਉੱਥੋਂ ਲੈ ਕੇ ਬਸ ਥੋੜ੍ਹਾ ਜਿਹਾ ਜਿਵੇਂ ਕਿ ਸ਼ੌਂਕ ਜਿਹਾ ਹੋ ਗਿਆ ਇਹਦਾ ਵੀ ਨਾ, ਵੀ ਜਿਵੇਂ ਜੋਬ ਵਗੈਰਾ ਕਰਦੇ ਕਰਦੇ ਵੀ ਐਵੇਂ ਇੱਕ ਸ਼ੌਂਕ ਜਿਹਾ ਜਾਗ ਗਿਆ ਵੀ ਚੱਲ ਇਹ ਵੀ ਕੰਮ ਕਰਦੇ ਆ।
ਅੱਛਾ ਨਾ, ਜਦੋਂ ਆਪਾਂ ਕੋਈ ਵੀ ਸ਼ੁਰੂਆਤ ਕਰਦੇ ਹਾਂ ਤਾਂ ਬਹੁਤ ਪੜਾਵਾਂ ਵਿੱਚ ਉਹ ਚੀਜ਼ ਨੂੰ ਲੰਘਣਾ ਪੈਂਦਾ, ਚਾਹੇ ਲੋਕ ਮਜ਼ਾਕ ਕਰਨ, ਚਾਹੇ ਵਿਰੋਧ ਕਰਨ, ਬਹੁਤ ਕੁਝ ਦੇਖਣਾ ਪੈਂਦਾ। ਇਹੋ ਜਿਹਾ ਕੁਝ ਦੇਖਣ ਨੂੰ ਮਿਲਿਆ ਲਾਈਫ ਦੇ ਵਿੱਚ ਜਦੋਂ ਤੱਕ ਇਹ ਕੰਮ ਸ਼ੁਰੂ ਕੀਤਾ?
ਸਰ, ਬਹੁਤ ਕੁਛ, ਮਤਲਬ ਕਿ ਇੱਕ ਹੁੰਦਾ ਸਟਰਗਲ, ਸਟਰਗਲ ਤੋਂ ਵੀ ਜ਼ਿਆਦਾ ਸਟਰਗਲ ਅਸੀਂ ਦੇਖਿਆ। ਪਹਿਲਾਂ ਅਸੀਂ ਸਟੋਲ ਲਾਉਣ ਬਾਰੇ ਸੋਚੀ ਸੀ ਕਿ ਨੋਰਮਲ ਕੰਮ ਸਟਾਰਟ ਕਰਦੇ ਹਾਂ, ਬਟ ਪਾਪਾ ਕਹਿੰਦੇ ਕਿ ਨਹੀਂ, ਰਾਹ 'ਚ ਆਉਂਦੇ ਜਾਂਦੇ ਸੌ ਤਰ੍ਹਾਂ ਦੇ ਲੋਕ ਹੁੰਦੇ ਆ, ਵੀ ਚੰਗਾ ਨਹੀਂ ਲੱਗਦਾ। ਫਿਰ ਸਿਸਟਰ ਨੇ, ਮੈਂ ਕਹਿੰਦੇ ਰਿਸਕ ਲੈ ਲੈਂਦੇ ਇੱਕ ਵਾਰ, ਲੋਨ ਅਪਲਾਈ ਕੀਤਾ। ਸਰ, ਪਹਿਲਾਂ ਸ਼ੋਪ ਕੀਤੀ ਸੀਗੀ, ਕੋਈ ਨਾ ਕੋਈ ਮਤਲਬ ਕਿ ਪ੍ਰੋਬਲਮ ਆ ਗਈ ਸੀਗੀ, ਜਿਵੇਂ ਪਾਪਾ ਵੀ ਬਿਮਾਰ ਸੀਗੇ, ਉਹਦੇ ਕਰਕੇ ਸਾਡੇ ਤੋਂ ਨਹੀਂ ਉਹ ਇੰਨਾ ਐਫਰਟ ਹੋਇਆ ਨਾ ਉੱਥੇ। ਫਿਰ ਅਸੀਂ ਉਸ ਤੋਂ ਬਾਅਦ ਸਟੋਲ ਵੀ ਲਾਈ ਅਤੇ ਸਟੋਲ ਜਿਵੇਂ ਬਹੁਤ ਦਿੱਕਤਾਂ, ਮੀਂਹ ਹਨੇਰੀ, ਪਰੇਸ਼ਾਨੀ ਬਹੁਤ ਜ਼ਿਆਦਾ ਆਉਂਦੀ ਸੀਗੀ ਅਤੇ ਫਰੈਂਡ ਸਰਕਲ 'ਚ ਜਿਵੇਂ ਮਜ਼ਾਕ ਵੀ ਉਡਾਉਣ ਲੱਗ ਗਏ ਸੀ ਵੀ ਲੱਗ ਗਿਆ ਜ਼ੋਰ, ਵੀ ਬਸ ਵੀ ਕਰ ਲਿਆ ਤੁਸੀਂ ਹੈ ਨਾ, ਬਣਾ ਲਏ ਤੁਸੀਂ, ਮਤਲਬ ਕਿ ਵਰਲਡ ਵਾਈਡ ਤੋਂ ਆਪਣਾ ਫੇਮਸ ਕਰਨਾ ਸੀਗਾ MJ ਨੂੰ। ਫਿਰ 3 ਮਹੀਨੇ ਫਰੀ ਬੈਠੇ ਅਤੇ ਮਤਲਬ ਕਿ 2-3 ਫਰੈਂਡ ਤਾਂ ਬਹੁਤ ਵਧੀਆ ਨੇ ਅਤੇ ਮੈਂ ਬਹੁਤ thanks ਕਰਦੀ, ਉਹਨਾਂ ਨੇ ਪੁਸ਼ ਕੀਤਾ ਕਿ ਨਹੀਂ, ਆਪਣਾ ਕੰਮ ਕਰਨਾ ਚਾਹੀਦਾ, ਘਰੋਂ ਬਾਹਰ ਨਿਕਲਣਾ ਚਾਹੀਦਾ, ਜੇ ਤੁਸੀਂ ਸਟਾਰਟ ਕੀਤਾ ਸੀ ਤਾਂ ਇਹਨੂੰ ਸਿਰੇ ਲਾਓ ਕੰਮ ਨੂੰ। ਮਤਲਬ ਕਿ ਮੈਂ ਧੰਨਵਾਦ ਕਰਦੀ ਹਾਂ, ਇਹੋ ਜਿਹੇ ਫਰੈਂਡ ਸਭ ਨੂੰ ਮਿਲਣੇ ਚਾਹੀਦੇ। ਮੈਨੂੰ ਬਹੁਤ ਸਪੋਰਟ ਕੀਤਾ ਸਾਨੂੰ ਦੋਵਾਂ ਨੂੰ ਉਹਨਾਂ ਨੇ।
ਅੱਛਾ, ਨਾਮ ਦੀ ਮੈਂ ਗੱਲ ਕਰਾਂ, MJ ਨਾਮ ਰੱਖਿਆ ਹੋਇਆ, MJ Queen, ਤੇ ਕਿੱਦਾਂ ਇਹ MJ ਦਾ ਮੀਨਿੰਗ ਥੋੜ੍ਹਾ ਜਿਹਾ ਦੱਸ ਦਿਓ ਕੀ ਹੈਗਾ?
ਸਰ, ਪਹਿਲਾਂ ਐਕਚੁਅਲ 'ਚ MJ ਸੀਗਾ ਇਕੱਲਾ, MJ mummy papa ਦਾ ਨਾਮ ਜੋੜ ਕੇ ਬਣਾਇਆ, ਜਿਵੇਂ ਮਲੂਕ ਸਿੰਘ ਅਤੇ ਜਸਪਾਲ ਕੌਰ। ਫਿਰ ਫਰੈਂਡਸ ਨੇ ਸੁਜੈਸ਼ਨ ਦਿੱਤੀ ਕਿ MJ ਜੱਚਦਾ ਨਹੀਂ, ਜਾਂ ਤਾਂ ਇਹਦੇ ਨਾਲ ਕੁਛ ਜੋੜ ਦਿਓ ਜਾਂ ਚੇਂਜ ਕਰ ਦਿਓ। ਮੈਂ ਕਿਹਾ ਚੇਂਜ ਨਹੀਂ ਕਰਨਾ, ਬਟ MJ Queen's ਕਰ ਦਿੰਦੇ ਹਾਂ।
ਮੰਮੀ ਪਾਪਾ ਦਾ ਨਾਮ ਹੈ।
ਹਾਂਜੀ, ਕਿ ਉਹਨਾਂ ਦੀਆਂ ਕੁੜੀਆਂ ਦਾ ਵੀ ਨਾਲ ਨਾਮ ਹੋਵੇ। ਹਾਂਜੀ।
ਮੈਂ ਨਾ ਉਹ ਇੱਕ ਕਹਾਵਤ ਪਹਿਲਾਂ ਮੈਂ ਬੋਲ ਕੇ ਹਟਿਆ, ਮਤਲਬ ਤੁਹਾਡੇ 'ਤੇ ਬੜੀ ਢੁਕਦੀ ਹੈ, ਕਹਿੰਦੇ ਪੁੱਤ ਵਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਤੇ ਇਹ ਸਭ ਕੁਝ ਮਾਂ ਬਾਪ ਦਾ ਸਹਾਰਾ ਬਣਨ ਦੇ ਲਈ ਵੀ ਅੱਗੇ ਅਸੀਂ ਸਕਸੈਸ ਹੋਣਾ।
ਸਰ ਹਾਂਜੀ, ਜਿਵੇਂ ਸਟਰਗਲ ਫਿਰ ਤੋਂ ਕਹਿੰਦੇ ਮੰਮੀ ਪਾਪਾ ਨੇ ਸਟਰਗਲ ਬਹੁਤ ਹੈ ਨਾ ਕੀਤਾ ਆ, ਮਤਲਬ ਕਿ ਉਹਨਾਂ ਨੂੰ 26-27 ਸਾਲ ਹੋ ਗਏ ਕਿਸੇ ਦੇ ਡਾਊਨ 'ਚ ਕੰਮ ਕਰਦੇ, ਕਿਸੇ ਦਾ ਰੋਹਬ ਸਹਿੰਦੇ ਹੈ ਨਾ। ਅਤੇ ਅਸੀਂ ਨਹੀਂ ਚਾਹੁੰਦੇ ਕਿ ਵੀ ਜ਼ਿਆਦਾ ਨਹੀਂ ਵੀ ਚਲੋ 4 ਸਾਲ ਹੈ ਨਾ, 5 ਸਾਲ ਵੀ ਉਹ ਆਪਣੀ ਜ਼ਿੰਦਗੀ ਵਧੀਆ ਜਿਉਣ ਹੈ ਨਾ। ਅਤੇ ਇਸ ਕਰਕੇ ਕਿ ਕੋਈ ਗੱਲ ਨਹੀਂ ਵੀ ਕਦੇ ਨਾ ਕਦੇ ਉਹ ਟਾਈਮ ਆਊਗਾ, ਅਸੀਂ ਸਟਰਗਲ ਕਰਦੇ ਕਿ ਉਹਨਾਂ ਨੂੰ ਵਧੀਆ ਲਾਈਫ ਦੇਣੀ ਹੈ, ਕਿ ਉਹ ਜੋ ਉਹਨਾਂ ਨੂੰ ਉਮੀਦ ਆ ਸਾਡੇ ਤੋਂ, ਉਹ ਤੋਂ ਵੱਧ ਕੇ ਕਰਨਾ ਆ। ਬਟ ਕਿਤੇ ਨਾ ਕਿਤੇ ਪਾਪਾ ਨੇ ਵੀ ਮਨਾ ਕਰਤਾ ਸੀ ਕਿ ਹੁਣ ਕੰਮ ਨਹੀਂ ਕਰਨਾ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਡਾਊਨ 'ਚ ਜਾਂਦਾ ਨਾ ਕੰਮ, ਕਿਉਂਕਿ ਸਾਨੂੰ ਜਿਵੇਂ ਬਿਜ਼ਨਸ ਦੀ ਨੌਲੇਜ ਆ ਤਾਂ ਸਾਨੂੰ ਪਤਾ ਵੀ ਅਪ ਡਾਊਨ ਹੋਣਗੇ, ਪਹਿਲਾਂ ਡਾਊਨ ਸਹਿਣਾ ਪੈਣਾ, ਫਿਰ ਅਪ ਤਾਂ ਆ ਹੀ ਜਾਣਾ ਆ। ਅਤੇ ਉਹਨਾਂ ਨੇ ਸਪੋਰਟ ਕਰਨੀ ਛੱਡਤੀ ਸੀ ਕਿ ਵੀ ਹੁਣ ਮੈਂ ਨਹੀਂ ਸਪੋਰਟ ਕਰਨੀ, ਹੁਣ ਦੇਖ ਲਓ, ਬਟ ਫਰੈਂਡਸ ਨੇ ਬਹੁਤ ਸਪੋਰਟ ਕੀਤੀ ਹੈ।
ਬੀਟੈਕ ਕਰ ਰੱਖੀ ਹੈ ਤੁਸੀਂ ਕੰਪਿਊਟਰ ਇੰਜੀਨੀਅਰ ਦੀ, ਜੋਬ ਨਹੀਂ ਕੋਈ ਅਪਲਾਈ ਕੀਤੀ ਵੀ ਜੋਬ ਕਰ ਲਈਏ ਤਾਂ ਮਤਲਬ ਇੱਧਰਲਾ ਕਨਸੈਪਟ ਫਿਰ?
ਜੋਬ ਵੀ ਸਰ ਅਪਲਾਈ ਕੀਤੀ ਸੀ, ਜਿਵੇਂ ਨੋਇਡਾ ਸਾਈਡ ਮਿਲਦੀ ਸੀ, ਬਟ ਇੰਨੀ ਦੂਰ ਜਾ ਨਹੀਂ ਹੁਣ ਨਾ ਸਕਦੇ। ਅਤੇ ਇੱਥੇ ਵੀ ਤੁਹਾਨੂੰ ਪਤਾ ਹੈ ਜੇ ਸਰਕਾਰੀ ਨੌਕਰੀ ਇੱਕ ਸੀਟ ਆ ਤਾਂ ਕਈ ਲੋਕ, ਕਈ ਸਟੂਡੈਂਟਸ ਨਾ ਪੇਪਰ ਭਰਦੇ ਆ ਅਤੇ ਫਿਰ ਉਹ ਕਿਹਦੀ ਕਿਸਮਤ ਉਹ ਨਹੀਂ ਪਤਾ। ਅਤੇ ਜੇ ਪ੍ਰਾਈਵੇਟ ਜੋਬ ਦੀ ਗੱਲ ਕਰੀਏ ਤਾਂ 6-7 ਹਜ਼ਾਰ 'ਚ ਕੁਛ ਬਣਦਾ ਨਹੀਂ। ਹਾਂਜੀ।
ਅੱਛਾ, ਮੰਮੀ ਪਾਪਾ ਵੱਲੋਂ ਫੁੱਲ ਸਪੋਰਟ ਹੈ?
ਹਾਂਜੀ, ਹੁਣ ਤਾਂ ਫੁੱਲ ਸਪੋਰਟ, ਬਟ ਇਹੀ ਸੀਗੀ ਉਹ ਕਰਨ ਨਹੀਂ ਸੀ ਦਿੰਦੇ ਕੰਮ ਕਿ ਨਹੀਂ ਕੰਮ ਨਹੀਂ ਸਟਾਰਟ ਕਰਨਾ, ਕਿ ਆਪਾਂ ਸਮਾਨ ਸੇਲ ਕਰ ਦਿੰਦੇ ਵੀ ਨਹੀਂ ਹੈ ਨਾ, ਵੀ ਆਪਾਂ ਘਾਟੇ 'ਚ ਜਾਵਾਂਗੇ, ਆਪਣੀ ਕਿਸਮਤ ਖਰਾਬ। ਬਟ ਮੈਨੂੰ ਐਵੇਂ ਹੈ ਕਿ ਬਲੀਵ ਹੁੰਦਾ ਨਾ ਅੰਦਰੋਂ ਵੀ ਕਦੇ ਨਾ ਕਦੇ ਵੀ ਨਾਮ ਆਊਗਾ। ਇਹ ਵੀ ਇੱਕ ਸਬਰ ਹੁੰਦਾ, ਰੱਬ ਸਬਰ ਪਰਖਦਾ ਆ।
ਅੱਛਾ, ਇੱਕ ਨਾ ਚੀਜ਼ ਹੋਰ ਬੜੀ ਸਾਡੇ ਪਿੰਡਾਂ 'ਚ ਖਾਸ ਆਮ ਤੌਰ 'ਤੇ ਹੁੰਦੀ ਹੈ, ਮਤਲਬ ਰਿਸ਼ਤੇਦਾਰ ਵੀ ਇਹ ਗੱਲਾਂ ਕਰਦੇ, ਮੈਂ ਦੇਖੇ ਨੇ ਖੁਦ, ਕਹਿੰਦੇ ਹੁੰਦੇ ਵੀ ਜਿਵੇਂ ਤੁਸੀਂ ਹੋ, ਕਹਿੰਦੇ ਕਿ ਕੁੜੀਓ ਤੁਹਾਡਾ ਤਾਂ ਅਸੀਂ ਵਿਆਹ ਕਰ ਦੇਣਾ, ਤੁਸੀਂ ਕਿਹੜਾ ਇੱਥੇ ਬੈਠੇ ਰਹਿਣਾ ਸਾਰੀ ਉਮਰ, ਤੁਸੀਂ ਤਾਂ ਆਪਣੇ ਘਰ ਚਲੇ ਜਾਣਾ। ਅਸਲ ਦੇ ਵਿੱਚ ਧੀਆਂ ਕਨਫਿਊਜ਼ ਹੁੰਦੀਆਂ ਵੀ ਸਾਡਾ ਅਸਲੀ ਘਰ ਹੈ ਕਿਹੜਾ। ਸਹੁਰੇ ਕਹਿ ਦਿੰਦੇ ਆ ਤੂੰ ਪਰਾਈ ਹੈ, ਤੂੰ ਉਹਨਾਂ ਦੀ ਹੈਗੀ ਆ, ਤਾਂ ਇਸ ਤਰ੍ਹਾਂ ਦਾ ਬਹੁਤ ਕੁਝ ਦੇਖਣ ਨੂੰ ਮਿਲਦਾ। ਤੁਹਾਨੂੰ ਵੀ ਕਿਸੇ ਨੇ ਕਿਹਾ ਵੀ ਕੁੜੀਓ ਤੁਹਾਡਾ ਤਾਂ ਅਸੀਂ ਵਿਆਹ ਕਰ ਦੇਣਾ, ਤੁਸੀਂ ਤਾਂ ਆਪਦੇ ਘਰੇ ਜਾ ਕੇ ਜੋ ਕਰਨਾ ਕਰਿਓ, ਇੱਥੇ ਤੁਸੀਂ ਕੀ ਕਰਨਾ ਕਰਕੇ?
ਸਰ, ਇਹ ਵੀ ਬਹੁਤ ਕੁਛ ਸੁਣਨ ਨੂੰ ਮਿਲਦਾ ਹੈ, ਮਤਲਬ ਕਿ ਮੋਸਟਲੀ ਫੈਮਿਲੀ 'ਚ ਹੁੰਦਾ ਹੀ ਆ ਨਾ ਕਿ ਵੀ ਤੁਸੀਂ ਆਪਣੇ ਘਰ ਜਾਣਾ, ਵੀ ਤੁਹਾਡੇ ਹਸਬੈਂਡ ਕੰਮ ਕਰਾਉਣਗੇ ਜਾਂ ਨਹੀਂ ਹੈ ਨਾ, ਵੀ ਤੁਸੀਂ ਸ਼ੋਪ ਖੋਲ੍ਹ ਲਈ ਵੀ ਕਿਵੇਂ ਮੈਨੇਜ ਕਰੋਗੇ ਇਕੱਲੇ। ਕਿਉਂਕਿ ਇਹ ਵੀ ਗੱਲ ਸੱਚ ਆ, ਕੁੜੀ ਦਾ ਕੋਈ ਘਰ ਨਹੀਂ ਹੁੰਦਾ, ਬਟ ਸਾਡਾ ਇਹ ਡਰੀਮ ਆ ਸਾਡਾ ਆਪਣਾ ਇੱਕ ਘਰ ਹੋਵੇ, ਵੀ ਜਿੱਥੇ ਸਾਨੂੰ ਇਹ ਨਾ ਸੁਣਨ ਨੂੰ ਮਿਲੇ ਕਿ ਤੂੰ ਆਪਣੇ ਘਰ ਜਾ, ਉੱਥੇ ਅਸੀਂ ਕਹਿ ਸਕਦੇ ਮੇਰਾ ਆਪਣਾ ਘਰ ਆ, ਮੈਂ ਆਪਣੇ ਘਰ 'ਚ ਬੈਠੀ ਹਾਂ। ਬਟ ਸਰ ਵਿਆਹ ਕਰਾਉਣਾ ਚਲੋ ਇੱਕ ਮੰਨਦੇ ਹਾਂ ਕਿ ਇਹ ਵੀ ਹੈ ਨਾ ਵੀ ਕਹਿ ਸਕਦੇ ਨੇਚਰ ਹੀ ਹੈ ਕਿ ਵਿਆਹ ਕਰਾਉਣਾ ਜ਼ਰੂਰੀ ਹੁੰਦਾ, ਬਟ ਇੱਕ ਸਹੀ ਟਾਈਮ ਹੁੰਦਾ ਜਦੋਂ ਸਾਨੂੰ ਸਹੀ ਇਨਸਾਨ ਮਿਲ ਜਾਂਦਾ, ਪਲੱਸ ਜਦੋਂ ਸਾਡਾ ਮਤਲਬ ਕਿ ਕਹਿੰਦੇ ਸਕਸੈਸ ਹੋ ਜਾਈਏ, ਕੁਛ ਕਰਨ ਜੋਗੇ ਹੋ ਜਾਈਏ, ਸਾਡੇ ਹੱਥ 'ਚ ਪੈਸਾ ਆ ਨਾ, ਕਿ ਅਸੀਂ ਕਿਸੇ ਤੋਂ ਮੰਗਣ ਜੋਗੇ ਨਾ ਹੋਈਏ ਵੀ ਹਾਂ ਵੀ ਸਾਨੂੰ ਪੈਸਾ ਚਾਹੀਦਾ, ਮੈਨੂੰ ਲੋੜ ਆ, ਕਿ ਅਸੀਂ ਆਪਣੀਆਂ ਜੋ ਵੀ ਨੀਡਸ ਹੁੰਦੀਆਂ ਆਪਣੇ ਵੱਲੋਂ ਪੂਰੀਆਂ ਕਰ ਸਕੀਏ।
ਅੱਛਾ।
ਮੈਂ ਗੱਲ ਕਰਾਂ ਤਾਂ ਗੱਲਾਂ ਤੁਹਾਡੀਆਂ ਬੜੀਆਂ ਪਿਆਰੀਆਂ ਨੇ, ਬੜੀ ਨੌਲੇਜ ਹੈਗੀ ਆ ਤੁਹਾਨੂੰ। ਤੇ ਫੂਡ ਦਾ ਹੈਗਾ ਆਪਣਾ ਸਟਾਲ, ਮਤਲਬ ਇੱਕ ਕੈਫੇ, ਕੀ ਕੀ ਤੁਹਾਡੇ ਕੋਲੋਂ ਆਈਟਮ ਮਿਲਦੀਆਂ ਨੇ?
ਸਰ, fast food 'ਚ ਸਭ ਕੁਛ ਅਵੇਲੇਬਲ ਹੈ, ਜਿਵੇਂ ਪੀਜ਼ਾ ਹੋ ਗਿਆ, ਬਰਗਰ ਵਗੈਰਾ। ਅਤੇ ਹੁਣ ਸਰ ਜਿਵੇਂ ਪਹਿਲਾਂ ਅਸੀਂ ਐਕਸਟਰਾ ਕੁੱਲੜ ਐਡ ਕੀਤਾ ਸੀ, ਕੁੱਲੜ ਪੀਜ਼ਾ ਦੇ ਲੋਕ ਬਹੁਤ ਫੈਨ ਸੀਗੇ। ਹੁਣ ਸਰ ਅਸੀਂ ਮਤਲਬ ਕਿ ਚਾਂਪ ਵਗੈਰਾ ਦਾ ਨਾਲ ਐਡ ਕੀਤਾ ਹੈ ਕਿ ਚਾਂਪ ਵੀ ਕਰਾਂਗੇ ਅਸੀਂ ਕਮਿੰਗ ਸੂਨ 'ਤੇ, ਬਟ।
ਮੋਸਟਲੀ ਮੇਕਿੰਗ ਕੌਣ ਕਰਦਾ?
ਹਾਂਜੀ।
ਮੇਕਿੰਗ ਕੌਣ ਕਰਦਾ?
ਸਰ, ਦੋਨੋਂ ਕਰਦੇ ਆ।
ਅੱਛਾ, ਜ਼ਿਆਦਾ ਸਿਸਟਰ ਕਰਦੇ।
ਹਾਂਜੀ, ਬਟ ਜ਼ਿਆਦਾ ਸਿਸਟਰ ਹੀ ਕਰਦੀ ਹੈ। ਹਾਂਜੀ।
ਅੱਛਾ ਜੀ, ਕਿੰਨਾ ਕੁ ਐਕਸਪੀਰੀਅੰਸ ਹੈਗਾ ਬਰਗਰ ਬਣਾਉਣ ਦਾ ਤੁਹਾਨੂੰ?
ਜਿਵੇਂ ਮੈਕਡੋਨਲਡ ਤੋਂ ਜੋਬ ਕਰੀ ਸੀ, ਨਾਲ ਦੀ ਨਾਲ ਫਿਰ ਮੈਂ ਨਾ ਮੇਰੇ ਫਰੈਂਡ ਦਾ ਰੈਸਟੋਰੈਂਟ ਆ, ਉੱਥੇ ਮਤਲਬ ਨਾਲ ਜੋਬ ਕਰਨ ਲੱਗ ਗਈ, ਤਾਂ ਫਿਰ ਇੱਕ ਤਰ੍ਹਾਂ ਦੇ ਜੁੜੇ ਹੋਏ ਸੀ ਨਾ ਇਸ ਕੰਮ ਨਾਲ, ਕਿਉਂਕਿ ਬਣਾ ਕੇ ਖੁਸ਼ੀ ਮਿਲਦੀ ਆ ਕਸਟਮਰ ਨੂੰ ਖਿਲਾ ਕੇ ਨਾ ਆਪਣੇ ਹੱਥਾਂ ਨਾਲ ਖੁਸ਼ੀ ਮਿਲਦੀ ਸੀ, ਤਾਂ ਮੈਂ ਜ਼ਿਆਦਾ ਉਹ ਕਰਦੀ ਉਹਨਾਂ ਨੂੰ।
ਲੋਕ ਕਹਿੰਦੇ ਆ ਵੀ ਮੈਕਡੀ ਵਰਗਾ ਟੇਸਟ ਆਇਆ।
ਹਾਂਜੀ, ਕਹਿੰਦੇ ਹਨ।
ਤੇ ਵਾਕਈ ਬੜੀ ਕਮਾਲ ਦੀ ਕਹਾਣੀ ਹੈ ਇਹ ਦੋ ਧੀਆਂ ਦੀ ਜੋ ਮਾਂ-ਬਾਪ ਦਾ ਸਹਾਰਾ ਬਣੀਆਂ ਨੇ। ਅਮਲੋਹ ਦੇ ਵਿੱਚ ਖੜ੍ਹੇ ਆਪਾਂ, ਪ੍ਰੋਪਰ ਲੋਕੇਸ਼ਨ ਥੋੜ੍ਹੀ ਜਿਹੀ ਜ਼ਰੂਰ ਦੱਸ ਦਿਓ ਤੇ ਵੀ ਕਿਵੇਂ ਤੁਹਾਡੇ ਕੋਲ ਲੋਕ ਆ ਸਕਣ।
ਸਰ, ਸਾਡਾ ਮੇਨ ਅਮਲੋਹ ਜੋ ਮਤਲਬ ਕਿ main market Amloh near civil hospital ਅਤੇ ਮੇਨ ਮਾਰਕੀਟ ਆ ਨੀਅਰ ਗੁਰਦੁਆਰਾ ਸਾਹਿਬ ਵੀ ਆ, ਸਿੰਘ ਸਭਾ, ਅਤੇ ਮਤਲਬ ਕਿ ਮੇਨ ਮਾਰਕੀਟ ਵੱਜਦੀ ਹੈ ਇਹ।
ਅੱਛਾ, ਲਾਸਟ 'ਤੇ ਮੈਂ ਇੱਕ ਹੀ ਚੀਜ਼ ਪੁੱਛਣੀ ਚਾਹੂੰਗਾ, ਜਿਹੜਾ ਸਾਡਾ ਯੂਥ ਹੈ, ਤੁਹਾਡੇ ਵਰਗੇ ਜਿਹੜੇ ਹੋਰ ਧੀਆਂ ਨੇ, ਕੁੜੀਆਂ ਨੇ, ਉਹਨਾਂ ਨੂੰ ਕੋਈ ਸੁਨੇਹਾ, ਮੈਸੇਜ ਤੁਹਾਡੇ ਵੱਲੋਂ?
ਸਰ, ਸੁਨੇਹਾ ਐਵੇਂ ਆ ਜਿਵੇਂ ਕਿ ਅਸੀਂ ਸੁਣਦੇ ਹਾਂ ਨਾ ਇੱਕ ਚੀਜ਼ ਕਿ ਕੋਈ ਜਿਵੇਂ ਫੋਰਨ ਦਾ ਮੁੰਡਾ ਗਰੀਬ ਘਰ ਦੀ ਕੁੜੀ ਨਾਲ ਵਿਆਹ ਕਰਾ ਲਏ, ਹੈ ਨਾ, ਉਹਨੂੰ ਬਾਹਰ, ਬਟ ਸਰ ਕਦੇ ਮੁੰਡਿਆਂ ਲਈ ਇਹ ਚੀਜ਼ ਨਹੀਂ ਸੁਣਦੇ ਕਿ ਫੋਰਨ ਦੀ ਕੁੜੀ ਨਾ ਗਰੀਬ ਮੁੰਡੇ ਨਾਲ ਵਿਆਹ ਕਰਾ ਲਏ। ਕਦੇ ਵੀ ਇਹ ਸਭ ਕੁਛ ਨਹੀਂ ਹੁੰਦਾ। ਜਦੋਂ ਇੱਕ ਮੁੰਡਾ ਆਪਣੇ ਪੈਰਾਂ 'ਤੇ ਉੱਠ ਸਕਦਾ, ਕੁੜੀ ਵੀ ਉੱਠ ਸਕਦੀ, ਕਿਉਂਕਿ ਅੱਜ ਕੱਲ੍ਹ ਕਹਿੰਦੇ ਮੁੰਡੇ ਕੁੜੀਆਂ ਬਰਾਬਰ ਹੈ, ਫਿਰ ਰਾਤ ਕੀ ਅਤੇ ਦਿਨ ਕੀ, ਹੈ ਨਾ। ਜਦੋਂ ਅਸੀਂ ਸਹੀ ਹਾਂ, ਸਾਡੀ ਨੀਅਤ ਸਹੀ ਹੈ ਨਾ, ਕੁਛ ਵੀ ਸਾਡੇ ਨਾਲ ਮਾੜਾ ਨਹੀਂ ਹੋ ਸਕਦਾ। ਬਟ ਮੈਂ ਇਹੀ ਕਹੂੰਗੀ ਕਿ ਕਦੇ ਵੀ ਕਿਸੇ 'ਤੇ ਡਿਪੈਂਡ ਹੋ ਕੇ ਨਾ ਰਹੋ, ਆਪਣਾ ਆਪ ਕਰੋ ਅਤੇ ਮੇਰੇ ਹਿਸਾਬ ਨਾਲ ਸਕਸੈਸ ਹੋਣ ਤੋਂ ਬਾਅਦ ਹੀ ਵਿਆਹ ਕਰਾਉਣਾ ਚਾਹੀਦਾ ਹੈ। ਇੱਕ ਹੁੰਦਾ ਵੀ ਚਲੋ ਬਾਈ ਚਾਂਸ ਪ੍ਰੋਬਲਮ ਆ ਜਾਂਦੀ ਕਿ ਵਿਆਹ ਕਰਾਉਣਾ ਹੈ ਨਾ, ਬਟ ਜੇ ਅਸੀਂ ਕਹਿ ਦਈਏ ਕਿ ਫੋਰਨ ਜਾਣ ਲਈ ਜਾਂ ਕੁਛ ਵੀ, ਮੇਰਾ ਸ਼ੁਰੂ ਤੋਂ ਰਿਹਾ ਕਿ ਆਪਣੇ ਦਮ 'ਤੇ ਹੀ ਕਰਨਾ ਜੋ ਕਰਨਾ ਹੈ।
ਤੁਹਾਡੇ ਵੱਲੋਂ ਕੋਈ ਮੈਸੇਜ ਯੂਥ ਨੂੰ?
ਇਹੀ ਸੇਮ ਮੈਸੇਜ ਹੈ, ਕਿਉਂਕਿ ਸੋਚ ਸਾਡੀ ਸੇਮ ਹੀ ਹੈ ਇੱਕ ਦੂਜੇ ਦੀ।
ਅੱਛਾ, ਇੱਥੇ ਵੀ ਬੜਾ ਫਰਕ ਹੁੰਦਾ ਪੈਂਦਾ ਹੋਊਗਾ ਨਾ ਵੀ ਸੋਚ ਮਿਲਦੀ ਆ ਤਾਂ ਕਰਕੇ ਭੈਣ ਵੱਲੋਂ ਸਪੋਰਟ। ਅੱਛਾ, ਮੈਂ ਇੱਕ ਨਾ ਥੋੜ੍ਹਾ ਫਨੀ ਸਵਾਲ ਵੀ ਤੁਹਾਨੂੰ ਪੁੱਛੂੰਗਾ, ਲੜਾਈ ਨਹੀਂ ਹੁੰਦੀ ਕਦੇ ਤੁਹਾਡੇ 'ਚ ਵੀ ਕਹਿੰਦੇ ਹੋ ਜਾਂ ਵੀ ਅੱਜ ਅਸੀਂ 1000 ਰੁਪਏ ਦੀ ਸੇਲ ਕੀਤੀ ਹੈ ਵੀ ਮੈਂ ਤੂੰ ਕੁੜੀਏ ਸੂਟ ਲੈ ਆਂਦਾ ਤੇ ਮੈਨੂੰ ਨਹੀਂ ਪੁੱਛ ਕੇ ਲੈ ਕੇ ਆਂਦਾ?
ਨਹੀਂ ਸਰ, ਪੈਸਿਆਂ ਨੂੰ ਲੈ ਕੇ ਤਾਂ ਨਹੀਂ ਕਦੇ ਲੜਾਈ ਹੁੰਦੀ, ਉਹ ਕੰਮ ਨੂੰ ਲੈ ਕੇ ਹੋ ਜਾਂਦੀ, ਬਟ ਪੈਸਿਆਂ ਨੂੰ ਲੈ ਕੇ ਨਹੀਂ, ਕਿਉਂਕਿ ਹਾਂ ਮਤਲਬ ਕਿ ਆਹ ਤੂੰ ਕਰਦੇ ਮੈਂ ਕੀਤਾ, ਮਤਲਬ ਕਿ ਕੰਮ ਉਹ ਵੀ ਕਦੇ ਕਦੇ, ਡੇਲੀ ਨਹੀਂ, ਬਟ ਐਵੇਂ ਪੈਸਿਆਂ ਵੱਲੋਂ ਨਹੀਂ, ਕਿਉਂਕਿ ਅਸੀਂ ਦੋਨੇ ਜਿਵੇਂ ਮਾੜਾ ਟਾਈਮ ਦੇਖਿਆ ਹੋਇਆ ਨਾ, ਫਿਰ ਅਸੀਂ ਇੱਕ ਇੱਕ ਰੁਪਇਆ ਵੀ ਸੋਚ ਕੇ ਵਰਤੀਦਾ ਵੀ ਕਿੱਥੇ ਵਰਤਣਾ ਚਾਹੀਦਾ ਜਾਂ ਕਿੱਥੇ ਨਹੀਂ ਵਰਤਣਾ ਚਾਹੀਦਾ।
ਕੰਮ ਨੂੰ ਲੈ ਕੇ ਕਿੱਦਾਂ ਹੋ ਜਾਂਦੀ? ਤੇ ਅਸੀਂ ਉਮੀਦ ਕਰਦੇ ਹਾਂ ਵੀ ਤੁਹਾਡਾ ਜਿਹੜਾ ਇਹ ਕੈਫੇ ਆ ਇਹਨੂੰ ਵਧੇ ਫੁੱਲੇ, ਰੱਬ ਤੁਹਾਨੂੰ ਤੰਦਰੁਸਤੀਆਂ ਦੇਵੇ, ਬਹੁਤ ਚੰਗੀ।
ਬਾਕੀ ਸਰ, ਇੱਕ ਰਿਕੁਐਸਟ ਕਰਨੀ ਸੀਗੀ ਸਾਨੂੰ, ਜਿਵੇਂ ਵੱਧ ਤੋਂ ਵੱਧ ਸੋਸ਼ਲ ਮੀਡੀਆ 'ਤੇ ਅਸੀਂ ਦੇਖਦੇ ਹਾਂ ਕਿ ਹਮੇਸ਼ਾ ਉਹਨਾਂ ਨੂੰ ਹੀ ਸਪੋਰਟ ਕੀਤਾ ਜਾਂਦਾ ਜਿਹੜੇ ਅੱਜ ਕੱਲ੍ਹ ਹੈ ਨਾ ਮਤਲਬ ਕਿ ਡਾਂਸ ਵਗੈਰਾ ਕਰਦੇ ਆ ਜਾਂ ਕਪਲਸ ਵੀਡੀਓਜ਼ ਪਾਉਂਦੇ ਆ। ਬਟ ਮੈਂ ਇੱਕ ਗੱਲ ਕਹੂੰਗੀ ਕਿ ਇੱਕ ਇਨਸਾਨ ਕੁੜੀਆਂ ਮੁੰਡੇ ਆ, ਮੁੰਡਿਆਂ ਲਈ ਵੀ ਕੁੜੀਆਂ ਲਈ ਵੀ, ਕਿ ਔਨ the road ਹੈ ਨਾ ਮਤਲਬ ਕਿ ਮਿਹਨਤ ਕਰਦੇ ਆ, ਬਟ ਉਹਨਾਂ ਨੂੰ ਲੋਕ ਸਪੋਰਟ ਨਹੀਂ ਕਰਦੇ।
ਅਤੇ ਮੈਂ ਇਹੀ ਕਹਿਣਾ ਚਾਹੂੰਗੀ, ਸੋਸ਼ਲ ਮੀਡੀਆ 'ਤੇ ਕੋਈ ਵੀ ਇਹੋ ਜਿਹੀ ਵੀਡੀਓ ਦੇਖਦੇ, ਪਲੀਜ਼ ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਅਤੇ ਹੈ ਨਾ, ਬਾਕੀ ਵੱਧ ਤੋਂ ਵੱਧ ਪਿਆਰ ਦਿਆ ਕਰੋ, ਕਿਉਂਕਿ ਜਿਵੇਂ ਕਸਟਮਰ ਹੋ ਗਏ, ਸਬਸਕ੍ਰਾਈਬਰ ਹੋ ਗਏ ਨਾ, ਜਾਂ ਫੋਲੋਅਰਸ ਹੋ ਗਏ, ਫੋਲੋਅਰਸ ਨਹੀਂ ਹੁੰਦੇ, ਇੱਕ ਤਰ੍ਹਾਂ ਸਪੋਰਟਰ ਹੁੰਦੇ ਨੇ ਕਿ ਅਸੀਂ ਵੱਧ ਤੋਂ ਵੱਧ ਅੱਗੇ ਵੀ ਹੋਰ ਕੰਮ ਕਰ ਸਕੀਏ ਅਤੇ ਸਾਨੂੰ ਦੇਖ ਕੇ ਹੋਰ ਕੁੜੀਆਂ ਵੀ ਅੱਗੇ ਆ ਸਕਣ।
ਇੰਸਟਾ ਦੇ ਪੇਜ ਦਾ ਨਾਮ ਦੱਸ।
ਹਾਂਜੀ ਸਰ, ਇੰਸਟਾ 'ਤੇ ਸਾਡਾ MJQueens778 ਸਾਡੀ ID ਹੈ।
ਅੱਛਾ, ਮੈਂ ਫਿਰ ਉਹੀ ਤੁਹਾਡੇ ਲਈ ਦੁਆ ਕਰਾਂਗੀ ਕਿ ਤੁਹਾਡਾ ਇਹ ਕੈਫੇ ਆ, ਇਹਨੂੰ ਭਾਗ ਲੱਗਣ ਅਤੇ ਬਹੁਤ ਵਧੀਆ ਤੁਹਾਡੀ ਸੋਚ ਆ। ਸਾਡੇ ਵੱਲੋਂ ਪੂਰਾ ਬੈਸਟ ਆਫ ਲੱਕ ਆ ਤੁਹਾਨੂੰ ਵੀ, ਅੱਗੇ ਜਾ ਕੇ ਜ਼ਿੰਦਗੀ ਤੁਸੀਂ ਕੁਛ ਨਾ ਕੁਛ ਬਣੋ। ਸੁਪਨਾ ਕੀ ਹੈ ਲਾਸਟ 'ਤੇ ਤੁਹਾਡਾ?
ਸਰ, ਡਰੀਮ ਤਾਂ ਇਹ ਹੈ ਕਿ ਮਤਲਬ ਕਿ ਸਕਸੈਸ ਹੋਣਾ ਆ ਅਤੇ ਫੈਮਲੀਜ਼ ਦੀ ਜੋ ਵੀ ਨੀਡਸ, ਜੋ ਵੀ ਪੇਰੈਂਟਸ ਨੇ ਮਤਲਬ ਕਿ ਦੁੱਖ ਸਹੇ ਆ, ਮਤਲਬ ਕਿ ਉਹ ਆਪਣੀਆਂ ਖੁਸ਼ੀਆਂ ਵੀ ਬਸ ਉਹਨਾਂ ਦੀਆਂ ਖੁਸ਼ੀਆਂ ਦੇਖੇ ਕਿ ਉਹ ਸਭ ਕੁਛ ਪੂਰੇ ਹੋ ਜਾਣ। ਅਤੇ ਜਿਵੇਂ ਉਹ ਮਹਿੰਗੀਆਂ ਗੱਡੀਆਂ ਬਾਰੇ ਸੋਚਦੇ ਆ, ਸਭ ਹੀ ਸੋਚਦੇ ਆ ਸਰ, ਅਤੇ ਮਹਿੰਗੀ ਗੱਡੀ ਹੋਵੇ, ਸਭ ਕੁਛ ਹੋਵੇ ਬਸ।
ਸੋ ਤੁਹਾਨੂੰ ਇਸ ਧੀਆਂ ਦੀ ਸਟੋਰੀ, ਇਸ ਕੁੜੀਆਂ ਦੀ ਸਟੋਰੀ ਇਹਨਾਂ ਦੀ ਕਿੱਦਾਂ ਦੀ ਲੱਗੀ, ਆਪਣੀ ਰਾਏ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਕਿਤੇ ਨਾ ਕਿਤੇ ਇੱਕ ਚੰਗਾ ਸੁਨੇਹਾ ਜਾਂਦਾ ਸਾਡੇ ਸਮਾਜ ਨੂੰ ਕਿ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈ। ਜੇ ਮੁੰਡੇ ਕੋਈ ਵੀ ਕੰਮ ਕਰ ਸਕਦੇ ਆ ਤਾਂ ਕੁੜੀਆਂ ਵੀ ਕਰ ਸਕਦੀਆਂ ਨੇ। ਤਾਂ ਬਹੁਤ ਚੰਗੀ ਸਮਾਜ ਨੂੰ ਸੇਧ ਜਾਂਦੀ ਹੈ ਕਿ ਹਰ ਇੱਕ ਨੂੰ ਕੰਮ ਕਰਨਾ ਚਾਹੀਦਾ। ਜੇ ਅਸੀਂ ਸੁਪਨੇ ਪੂਰੇ ਕਰਨੇ ਆ ਤਾਂ ਸਾਨੂੰ ਮਿਹਨਤ ਜਾਰੀ ਰੱਖਣੀ ਚਾਹੀਦੀ ਹੈ। ਕਹਿੰਦੇ ਨੇ ਸੁਪਨੇ ਉਹ ਨਹੀਂ ਹੁੰਦੇ ਜੋ ਅਸੀਂ ਸੌਂ ਕੇ ਦੇਖਦੇ ਹਾਂ, ਸੁਪਨੇ ਉਹ ਹੁੰਦੇ ਨੇ ਜੋ ਸਾਨੂੰ ਸੌਣ ਨਹੀਂ ਦਿੰਦੇ। ਸੋ ਵਾਕਈ ਕਹਾਣੀ ਬਹੁਤ ਸਲਾਮ ਕਰਨ ਬਣਦੀ ਆ ਇਸ ਕੁੜੀਆਂ ਨੂੰ, ਜਿਨ੍ਹਾਂ ਨੇ ਆਪਣੇ ਮਾਂ-ਬਾਪ ਦੀ ਹੈਲਪ ਦੇ ਲਈ ਇੱਕ ਫੂਡ ਦਾ ਜਿਹੜਾ ਬਿਜ਼ਨਸ ਕੀਤਾ, ਔਰ ਅਸੀਂ ਆਸ਼ਾ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਇਹਨਾਂ ਦਾ ਜਿਹੜਾ ਬਿਜ਼ਨਸ ਹੈ ਬਹੁਤ ਅੱਗੇ ਵਧੇ। ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ, ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਤੁਸੀਂ ਸਾਡੇ ਨਾਲ ਜੁੜੇ ਹੋ the city headlines ਦੇਖ ਰਹੇ ਹੋ, ਮੈਂ ਤੁਹਾਡਾ ਦੋਸਤ ਗਗਨ ਸਮਾਤ, ਨਾਲ ਕੈਮਰਾ ਪਰਸਨ ਵਿਸੂ ਸੰਗਰ।